ਸ਼੍ਰੀ ਹਜ਼ੂਰ ਸਾਹਿਬ ਦੇ ਭੋੜ ਐਕਟ ਦੇ ਵਿੱਚ ਜੋ ਤਬਦੀਲੀ ਕੀਤੀ ਗਈ ਹੈ ਉਸ ਨੂੰ ਲੈ ਕੇ ਲਗਾਤਾਰ ਸਵਾਲ ਸਿੱਖਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਮਹਾਰਾਸ਼ਟਰ ਸਰਕਾਰ ਤੇ ਉੱਤੇ ਰੋਸ ਵੀ ਜਤਾਇਆ ਜਾ ਰਿਹਾ ਤੇ ਉੱਥੇ ਹੀ ਦਾਦੂਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਵੀ ਤਰਾਜ਼ ਜਤਾਇਆ ਤੇ ਕੱਲ ਦੱਸਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇੱਕ ਰੋਸ ਮਾਰਚ ਜਿਹੜਾ ਕੀਤਾ ਗਿਆ ਤੇ ਜਿਸ ਦੇ ਵਿੱਚ ਵੱਡਾ ਪ੍ਰਦਰਸ਼ਨ ਹੋਇਆ ਤੇ ਉੱਥੇ ਹੀ ਹੁਣ ਦਾਦੂਵਾਲ ਦੇ ਵੱਲੋਂ ਵੀ ਮਹਾਰਾਸ਼ਟਰ ਸਰਕਾਰ ਤੇ ਪਲਟਵਾਰ ਕੀਤਾ ਗਿਆ ਹੋਰ ਕੀ ਕਹਿਣਾ ਹੈ ਦਾਦੂਵਾਲ ਦਾ ਸੁਣਦੇ ਆ ਇਸ ਗੱਲ ਦੀ ਖਬਰ ਮਿਲੀ ਤਾਂ ਸਾਰਿਆਂ ਦੇ ਹਿਰਦੇ ਬੁਲੰਦਰੇ ਗਏ ਔਰ ਪੂਰੇ ਸੰਸਾਰ ਦੇ ਸਿੱਖਾਂ ਦੇ ਵਿੱਚ ਰੋਸ ਫੈਲਿਆ ਤੇ ਰੋਸ ਫੈਲਣਾ ਵੀ ਸੁਭਾਵਿਕ ਸੀ ਦੇ ਤਖਤ ਸੱਜਖੰਡ ਸ੍ਰੀ ਹਜੂਰ ਸਾਹਿਬ ਅਬਜਲ ਨਗਰ ਨੰਦੇੜ ਦੀ ਧਰਤੀ ਤੇ ਜੋ ਗੁਰਦੁਆਰਾ ਸਾਹਿਬ ਨੂੰ ਤਖਤ ਸਾਹਿਬ ਦੇ ਪ੍ਰਬੰਧ ਨੂੰ ਚਲਾ ਰਿਹਾ ਬੋਰਡ ਹੈ ਉਹਦੇ ਵਿੱਚ ਚੁੱਪਚੀ ਤੇ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਆਪਣੇ ਨਾਮਿਨੇਟਿਡ ਮੈਂਬਰਾਂ ਦਾ ਵਾਅਦਾ ਕਰ ਦਿੱਤਾ ਗਿਆ ਚੁੱਪਚੀ ਤੇ ਬਿੱਲ ਜਿਹੜਾ ਸੀ ਵਿਧਾਨ ਸਭਾ ਚ ਪਾਸ ਕਰ ਦਿੱਤਾ ਗਿਆ 17 ਮੈਂਬਰਾਂ ਦੇ ਵਿੱਚੋਂ 12 ਮੈਂਬਰ ਸਰਕਾਰ ਦੁਆਰਾ ਨਾਮਜ਼ਦ ਕੀਤੇ ਜਾਣਗੇ ਨਾਮਿਨੇਟ ਕੀਤੇ ਜਾਣਗੇ ਜੋ ਕਿ ਪਹਿਲਾਂ ਸੱਤ ਮੈਂਬਰ ਹੁੰਦੇ ਸੀ ਇਹਦੇ ਨਾਲ ਸਿੱਧੇ ਤੌਰ ਤੇ ਮੈਂ ਸਮਝਦਾ ਕਿ ਪ੍ਰਬੰਧ ਨੂੰ ਆਪਣੇ ਹੱਥਾਂ ਵਿੱਚ ਲੈਣ ਦਾ ਜਿਹੜਾ ਉਹ ਯਤਨ ਕੀਤਾ ਗਿਆ ਜਿਹਦੇ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇंदे ਵੀ ਘਟਾਏ ਗਏ ਤੇ ਹੋਰ ਚੁਣੇ ਹੋਏ ਨੁਮਾਇंदे ਜਿਹੜੇ ਸੰਗਤਾਂ ਦੇ ਉਹ ਵੀ ਘਟਾਏ ਗਏ ਜਿਹੜੀ ਬੜੀ ਮੰਦਭਾਗੀ ਗੱਲ ਹੈ ਮੈਨੂੰ ਇਸ ਗੱਲ ਦਾ ਸਖਤ ਇਤਰਾਜ਼ ਆ ਕਿ ਇਸ ਤਰ੍ਹਾਂ ਇੱਕ ਬਿੱਲ ਪਾਸ ਹੋਵੇ ਤਖਤ ਸਾਹਿਬ ਦੇ ਪ੍ਰਬੰਧ ਦਾ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੀ ਗੱਲ ਹੋਵੇ ਪਰ ਗੁਰਦੁਆਰਾ ਸਾਹਿਬ ਤੋਂ ਅੱਗੇ ਤਖਤ ਸਾਹਿਬ ਦੇ ਸਾਡੇ 5 ਤਖਤਾਂ 'ਚ ਇੱਕ ਤਖਤ ਦੇ ਪ੍ਰਬੰਧ ਦੀ ਗੱਲ ਹੋਵੇ ਤੇ ਉਹਦਾ ਬਿੱਲ ਕਿਸੇ ਸਿੱਖ ਸੰਗਤਾਂ ਨੂੰ ਭਰੋਸੇ 'ਚ ਲਏ ਬਿਨਾ ਪਾਸ ਹੋ ਜਾਵੇ ਬਹੁਤ ਹੀ ਚਿੰਤਾਜਨਕ ਆ ਸਖਤ ਇਤਰਾਜ਼ ਐ ਇਸ ਗੱਲ ਦਾ ਕਿਸੇ ਵੀ ਸਟੇਟ ਦੇ ਅੰਦਰ ਜਦੋਂ ਕੋਈ ਵੀ ਇਸ ਤਰ੍ਹਾਂ ਦਾ ਐਕਟ ਪਾਸ ਕਰਨਾ ਤਾਂ ਉਹਦੇ ਵਾਸਤੇ ਸਥਾਨਕ ਸੰਗਤਾਂ ਜਥੇਬੰਦੀਆਂ ਸੰਸਥਾਵਾਂ ਨੂੰ ਭਰੋਸੇ ਵਿੱਚ ਲੈਣਾ ਬਹੁਤ ਜ਼ਰੂਰੀ ਹੈ ਸਿੱਖ ਕਿਸੇ ਵੀ ਮੰਦਿਰ ਦਾ ਪ੍ਰਬੰਧ ਮਸਜਿਦ ਦਾ ਪ੍ਰਬੰਧ ਚਰਚ ਦਾ ਪ੍ਰਬੰਧ ਨਹੀਂ ਚਾਹੁੰਦੇ ਆਪਣੇ ਗੁਰੂ ਘਰਾਂ ਦੇ ਪ੍ਰਬੰਧ ਆਪ ਕਰਨਾ ਚਾਹੁੰਦੇ ਆ ਸਰਕਾਰਾਂ ਨੂੰ ਨਹੀਂ ਚਾਹੀਦਾ ਬਹੁਤ ਸਾਰੇ ਪ੍ਰਬੰਧ ਬੋਰਡ ਬਣੇ ਹੋਏ ਮੰਦਰਾਂ ਦੇ ਕਦੇ ਕਿਸੇ ਸਿੱਖ ਨੂੰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਨਾ ਹੀ ਸਿੱਖ ਹੋਣਾ ਚਾਹੁੰਦਾ ਪਰ ਜਿਹੜੇ ਗੁਰੂ ਘਰਾਂ ਦੇ ਪ੍ਰਬੰਧ ਆ ਉਹਦੇ 'ਚ ਕਿਸੇ ਗੈਰ ਸਿੱਖ ਦਾ ਜਾਂ ਸਰਕਾਰ ਦਾ ਸਿੱਧਾ ਦਖਲ ਜਿਹੜਾ ਉਹ ਸਿੱਖ ਬਰਦਾਸ਼ਤ ਨਹੀਂ ਕਰਦਾ ਸੰਗਤਾਂ ਦਾ ਰੋਜ਼ ਸੁਭਾਵਿਕ ਮਹਾਰਾਸ਼ਟਰ ਸਰਕਾਰ ਨੂੰ ਤੁਰੰਤ ਇਹ ਫੈਸਲਾ ਜਿਹੜਾ ਉਹ ਬਦਲਣਾ ਚਾਹੀਦਾ ਔਰ ਮੈਂ ਇਹਦੇ ਵਾਸਤੇ ਇੱਕ ਬੇਨਤੀ ਕਰਨੀ ਚਾਹਨਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਸੰਗਤਾਂ ਨੂੰ ਆਵਾਜ਼ ਦੇ ਕੇ ਤੇ ਇਸ ਪ੍ਰਬੰਧ ਨੂੰ ਸੁਧਾਰਨ ਵਾਸਤੇ ਸਾਰਥਕ ਜਿਹੜਾ ਹੈਗਾ ਇਹਦਾ ਹੱਲ ਕੱਢਣ ਵਾਸਤੇ ਸਰਕਾਰ ਨਾਲ ਆਪਤਾ ਕਰਨਾ ਚਾਹੀਦਾ ਜਥੇਦਾਰ ਸਾਹਿਬ ਵੱਲੋਂ ਕਮੇਟੀ ਬਣਾ ਕੇ ਕੋਈ ਇੱਕ ਧਿਰ ਨੂੰ ਜਾਂ ਇੱਕ ਸੰਸਥਾ ਨੂੰ ਜਾਂ ਇੱਕ ਦਲ ਨੂੰ ਨਹੀਂ ਸਾਰੀ ਕੌਮ ਨੂੰ ਆਵਾਜ਼ ਮਾਰਨੀ ਚਾਹੀਦੀ ਔਰ ਸਾਰੀ ਕੌਮ ਦੀਆਂ ਸੰਸਥਾਵਾਂ ਨੂੰ ਇਕੱਤਰ ਕਰਕੇ ਨਿਰਪੱਖਤਾ ਦੇ ਨਾਲ ਸਾਰਿਆਂ ਨੂੰ ਮਾਨ ਸਨਮਾਨ ਦਿੰਦੇ ਸਤਕਾਰ ਦੇ ਨਾਲ ਇਸ ਮਸਲੇ ਦੇ ਹੱਲ ਵਾਸਤੇ ਵਿਚਾਰ ਕਰਨੀ ਚਾਹੀਦੀ ਤੇਦਾ ਹੱਲ ਕੱਢਣਾ ਚਾਹੀਦਾ ਕਿਉਂਕਿ ਜੇ ਫਿਰ ਅਸੀਂ ਇਹਦੇ ਵਿੱਚ ਪੱਖਪਾਤ ਚ ਆ ਗਏ ਤੇ ਫਿਰ ਅਸੀਂ ਇੱਕ ਧਿਰ ਨੂੰ ਜਿਨ੍ਹਾਂ ਦੀਆਂ ਦਿੱਤੀਆਂ ਹੱਥਾਂ ਦੀਆਂ ਗੰਡਾ ਹੁਣ ਸਾਨੂੰ ਦੰਦਾ ਨਾਲ ਖੋਲਣੀਆਂ ਪੈ ਰਹੀਆਂ ਹਨ ਜਦੋਂ ਉਹਨਾਂ ਦਾ ਅਲਾਈਅੰਸ ਸੀ ਜਦੋਂ ਉਹਨਾਂ ਦਾ ਮੇਲਜੋਲ ਸੀਗਾ ਉਦੋਂ ਕੀਤੀਆਂ ਗਲਤੀਆਂ ਦਾ ਨਤੀਜਾ ਇਹ ਸਾਰੀ ਅੱਜ ਕੌਮ ਨੂੰ ਭੁਗਤਣਾ ਪੈ ਰਿਹਾ ਵਾ ਖਾਲਸੇ ਦਾ 300 ਸਾਲਾ ਮਨਾਇਆ ਜਾ ਰਿਹਾ ਹੋਵੇ ਅਕਸਰੀ ਕੇਸਗੜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇ ਉੱਥੇ ਕਿਸੇ ਪ੍ਰੋਮਿਨੇਟ ਸਿੱਖ ਨੂੰ ਜਾਂ ਸਤਕਾਰਤ ਕਿਸੇ ਸਿੱਖ ਨੂੰ ਚੀਫ ਗੈਸਟ ਬਣਾਉਣ ਦੀ ਜਗ੍ਹਾ ਉੱਥੇ ਕਿਹਨਾਂ ਨੂੰ ਚੀਫ ਗੈਸਟ ਬਣਾਇਆ ਗਿਆ ਤੁਹਾਡੇ ਸਾਹਮਣੇ ਮੈਂ ਤਾਂ ਸਮਝਦਾ ਸਾਰਿਆਂ ਨੂੰ ਉੱਥੇ ਸ਼ਰਧਾਲੂ ਤੌਰ ਤੇ ਜਾਣਾ ਚਾਹੀਦਾ ਹੈ ਸ਼ਰਧਾਲੂ ਤੌਰ ਤੇ ਕੋਈ ਹੁੰਦਾ ਪਰ ਮਨਾਇਆ ਖਾਲਸੇ ਦਾ 300 ਸਾਲਾ ਜਾ ਰਿਹਾ ਇਹੋ ਜੇ ਹੋਰ ਬਹੁਤ ਸਾਰੇ ਵਾਕਿਆਤ ਆ ਮੈਂ ਉਧਰ ਨਹੀਂ ਜਾਣਾ ਚਾਹੁੰਦਾ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਸੰਗਤਾਂ ਨੂੰ ਕਿ ਪੂਰੇ ਜਾਤੇ 'ਚ ਰਹਿ ਕੇ ਸਾਨੂੰ ਸਾਰਿਆਂ ਨੂੰ ਆਪਣਾ ਜਿਹੜਾ ਰੋਸ ਆ ਇਸ ਤੇ ਪ੍ਰਗਟ ਇਤਰਾਜ਼ ਪ੍ਰਗਟ ਕਰਨਾ ਚਾਹੀਦਾ ਸਾਰੀਆਂ ਸੰਸਥਾਵਾਂ ਨੂੰ ਬਹੁਤ ਸਾਰੀਆਂ ਸੰਸਥਾਵਾਂ ਦਾ ਰੋਸ ਸਾਹਮਣੇ ਆ ਰਿਹਾ ਔਰ ਸਰਕਾਰ ਨੂੰ ਮਹਾਰਾਸ਼ਟਰ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਇਹਦੇ 'ਚ ਸਿੱਧੀ ਦਖਲਅੰਦਾਜ਼ੀ ਕਰਕੇ ਜਿਹੜੇ ਐਮੈਂਡਮੈਂਟ ਹੋਈ ਆ ਐਕਟ ਦੇ ਵਿੱਚ ਇਹਨੂੰ ਵਾਪਸ ਲਿਆ ਜਾਵੇ ਗੁਰੂ ਘਰ ਦਾ ਪ੍ਰਬੰਧ ਜਿਹੜਾ ਉਹ ਸਿੱਖ ਸੰਗਤਾਂ ਦੇ ਹੱਥ ਵਿੱਚ ਹੀ ਹੋਣਾ ਚਾਹੀਦਾ ਜਿਹੜੇ ਗੁਰਮਰਯਾਦਾ ਤੋਂ ਜਾਣੀ ਹੋ ਪ੍ਰਬੰਧਾ ਤੋਂ ਜਾਣੂ ਆ ਤੇ ਉਹਨਾਂ ਵੱਲੋਂ ਹੀ ਇਹ ਜਿਹੜਾ ਤਖਤ ਸਾਹਿਬ ਦਾ ਪ੍ਰਬੰਧ ਕੀਤਾ ਜਾਵੇ ਜੋ ਅੱਜ ਸੰਗਤਾਂ ਨੇ ਵੱਡਾ ਰੋਸ ਮਾਰਚ ਤਖਤ ਸੱਜਖਣ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ ਕੰਡਿਆ ਜਿਹਦੇ ਵਿੱਚ ਸਾਰੇ ਤਖਤ ਸਾਹਿਬ ਦੇ ਸੇਵਾਦਾਰ ਕਾਰ ਸੇਵਾ ਵਾਲੇ ਮਹਾਪੁਰਸ਼ ਨਿਹੰਗ ਸਿੰਘ ਜਥੇਬੰਦੀਆਂ ਸਥਾਨਕ ਸੰਗਤਾਂ ਦੱਖਣੀ ਸਿੱਖ ਸਾਰੇ ਹੀ ਉਹਦੇ ਜੋ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਆ ਅੱਜ ਇਹ ਹਜੂਰ ਸਾਹਿਬ ਦੀ ਧਰਤੀ ਤੇ ਮਾਰਚ ਨਿਕਲਿਆ ਵਿਰੋਧ ਹੋਇਆ ਪਰ ਪੂਰੇ ਸੰਸਾਰ ਦੇ ਵਿੱਚ ਔਰ ਪੂਰੇ ਦੇਸ਼ ਦੇ ਅੰਦਰ ਇਸ ਦਾ ਜਿਹੜਾ ਹੈਗਾ ਉਹ ਰੋਸ ਫੈਲੇਗਾ ਉਸ ਤੋਂ ਪਹਿਲਾਂ ਹੀ ਮਹਾਰਾਸ਼ਟਰ ਸਰਕਾਰ ਨੂੰ ਇਹ ਜਿਹੜੇ ਅਮੈਂਡਮੈਂਟ ਕੀਤੀ ਗਈ ਆ ਇਹ ਜੋ ਐਕਟ ਦੇ ਵਿੱਚ ਤਬਦੀਲੀ ਕੀਤੀ ਗਈ ਆ ਇਸ ਸੋਧ ਨੂੰ ਵਾਪਸ ਲਿਆ ਜਾਣਾ ਚਾਹੀਦਾ ਤੇ ਕੋਈ ਵੀ ਮਸਲਾ ਚਾਹੇ ਪੰਜਾਬ 'ਚ ਹੋਵੇ ਹਰਿਆਣਾ 'ਚ ਹੋਵੇ ਦਿੱਲੀ 'ਚ ਹੋਵੇ ਮਹਾਰਾਸ਼ਟਰ 'ਚ ਹੋਵੇ ਦੇਸ਼ 'ਚ ਕਿਤੇ ਵੀ ਹੋਵੇ ਜੋ ਜਿਸ ਧਰਮ ਨਾਲ ਸੰਬੰਧਤ ਮੈਂ ਪਹਿਲਾਂ ਵੀ ਅਪੀਲ ਕਰਦਾ ਰਿਹਾ ਕਿ ਜਿਸ ਧਰਮ ਨਾਲ ਸੰਬੰਧਤ ਹੋਵੇ ਚਾਹੇ ਕੋਈ ਮੁਸਲਮਾਨਾ ਨਾ ਚਾਹੀ ਸਾਈਆਂ ਨਾਲ ਚਾਹੇ ਹਿੰਦੂਆਂ ਦੇ ਨਾਲ ਚਾਹੇ ਬੋਧੀਆਂ ਜੈਨੀਆਂ ਦੇ ਨਾਲ ਚਾਹੇ ਸਿੱਖਾਂ ਦੇ ਨਾਲ ਉਸ ਧਰਮ ਦੇ ਜਿਹੜੇ ਪ੍ਰੋਮਿਨੈਂਟ ਲੋਕ ਆ ਜਾਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਜ਼ਰੂਰ ਸਲਾਹ ਮਸਲੇ ਵਿੱਚ ਸ਼ਾਮਲ ਕੀਤਾ ਜਾਵੇ ਉਹਨਾਂ ਦੇ ਸਲਾਹ ਮਸ਼ਵਰੇ ਦੇ ਨਾਲ ਉਹਨਾਂ ਤੋਂ ਸਾਰੀ ਜਾਣਕਾਰੀ ਲੈ ਕੇ ਸਹਿਮਤੀ ਦੇ ਨਾਲ ਜਿਹੜਾ ਹੈ ਕੋਈ ਵੀ ਕਿਸੇ ਤਰ੍ਹਾਂ ਦਾ ਕਾਨੂੰਨ ਜਿਹੜਾ ਉਹ ਬਣਾਇਆ ਜਾਵੇ ਇਹ ਜਿਹੜਾ ਕਾਨੂੰਨ ਹੈ ਮਹਾਰਾਸ਼ਟਰ ਸਰਕਾਰ ਵੱਲੋਂ ਚੁੱਪਚੀਪੀਤੇ ਬਣਾਇਆ ਗਿਆ ਦਾ ਮੈਨੂੰ ਸਖਤ ਇਤਰਾਜ਼ ਆ ਤੇ ਸੰਗਤਾਂ ਦੇ ਰੋਧ ਦਾ ਸਾਹਮਣਾ ਜਿਹੜਾ ਇਹ ਮਹਾਰਾਸ਼ਟਰ ਸਰਕਾਰ ਨੂੰ ਕੇਂਦਰ ਦੀ ਸਰਕਾਰ ਨੂੰ ਕਰਨਾ ਪਊ ਉਹਨਾਂ ਨੂੰ ਚਾਹੀਦਾ ਕਿ ਉਹ ਤੁਰੰਤ ਇਹ ਜਿਹੜੀ ਸੋਧਾਂ ਨੂੰ ਵਾਪਸ ਲ